ਜੇ ਆਹ ਕੌੜ ਤੁੰਮੇ ਤੁਹਾਡੇ ਘਰੇ ਪਏ ਹੋਏ, ਠੀਕ ਹੈ, ਤੁਹਾਨੂੰ ਕਦੇ ਵੀ ਯੂਰਿਕ ਐਸਿਡ ਨਹੀਂ ਹੁੰਦਾ, ਸ਼ੂਗਰ ਨਹੀਂ ਹੁੰਦਾ, ਕਬਜ਼ੀ ਨਹੀਂ ਹੁੰਦੀ, ਗੈਸ ਤੇਜ਼ਾਬ ਨਹੀਂ ਬਣਦਾ, ਪਾਚਨ ਤੰਤਰ ਤੁਹਾਡਾ ਓਕੇ ਰਹੂਗਾ, ਠੀਕ ਹੈ। ਹੁਣ ਇਹਨਾਂ ਦਾ ਚੂਰਨ ਬਣਦਾ, ਠੀਕ ਹੈ। ਉਹ ਕਿਵੇਂ ਬਣਦਾ? ਦੋ ਤਿੰਨ ਤਰੀਕੇ ਆਪਾਂ ਤੁਹਾਨੂੰ ਦੋ ਤਿੰਨੇ ਤਰੀਕੇ ਦੱਸ ਦਿਆਂਗੇ, ਠੀਕ ਹੈ। ਘਰੇ ਬਣਾ ਕੇ ਰੱਖ ਲਿਓ, ਇੱਕ ਸਾਲ ਵਾਸਤੇ ਤੁਹਾਨੂੰ ਕੱਟ ਜਾ ਕਰੂਗਾ। ਘੱਟੋ ਘੱਟ ਪੰਜ ਕੌੜ ਤੁੰਮਿਆਂ ਦਾ, ਚਾਰ ਪੰਜ ਕੌੜ ਤੁੰਮਿਆਂ ਦਾ ਚੂਰਨ ਬਣਾ ਕੇ ਰੱਖ ਲਿਓ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਵਰਤ ਸਕਦੇ ਹੋ, ਠੀਕ ਹੈ। ਡੋਜ਼ ਦੇ ਅੰਦਰ ਕੋਈ ਸਾਈਡ ਇਫੈਕਟ ਨਹੀਂ ਇਹਦਾ, ਠੀਕ ਹੈ। ਲਓ, ਹੁਣ ਆਪਾਂ ਤੁਹਾਨੂੰ ਚੂਰਨ ਬਣਾਉਣਾ ਦੱਸਦੇ ਹਾਂ ਕਿਵੇਂ ਹੈ। ਮੰਨ ਲਓ ਆਪਾਂ ਆਹ ਪੰਜ ਕੌੜ ਤੁੰਮੇ ਲੈ ਲਏ, ਠੀਕ ਹੈ। ਪੰਜਾਂ ਨੂੰ ਇੱਥੋਂ ਲੈ ਲਏ ਕੱਟ ਕੇ, ਠੀਕ ਹੈ। ਤਾਂ ਇਹਨਾਂ ਦਾ ਆਹ ਉਤਲਾ ਉਤਲਾ ਹਿੱਸਾ ਐਂ ਲਾ ਲਓ ਕਰ ਦੇਣਾ ਚਾਕੂ ਨਾਲ, ਗੋਲ ਹਿੱਸਾ ਲਾ ਲਿਆ। ਅੰਦਰੋਂ ਜਿਹੜਾ ਇਹਦਾ ਮਟੀਰੀਅਲ ਹੈ, ਠੀਕ ਆ, ਉਹਨਾਂ ਨੂੰ ਕੱਢ ਦਿਓ, ਉਹਨੂੰ ਕੱਢ ਕੇ ਸੁੱਟ ਦਿਓ। ਇਹਦੇ ਅੰਦਰ ਚਾਰੇ ਅਜਵਾਇਣਾ, ਚਾਰੇ ਨਮਕ ਇੱਕੋ ਜਿਹੀ ਮਾਤਰਾ 'ਚ, ਚਾਰੇ ਅਜਵਾਇਣਾ, ਚਾਰੇ ਨਮਕ ਇੱਕੋ ਜਿਹੀ ਮਾਤਰਾ 'ਚ ਭਰ ਕੇ ਉੱਤੇ ਇਹ ਜਿਹੜਾ ਢੱਕਣ ਲਾਇਆ ਆਪਾਂ, ਇਹ ਦੁਬਾਰੇ ਵਾਪਸ ਲਾ ਦਿਓ। ਉਦੋਂ ਬਾਅਦ ਕਿਸੇ ਕੱਪੜੇ ਨਾਲ ਲਪੇਟ ਕੇ ਇਹਨੂੰ ਰੱਖ ਦਿਓ। ਚਾਰੇ ਪੰਜੇ ਐਂ ਭਰ ਲਓ। ਉਦੋਂ ਬਾਅਦ ਇਹ 15-20 ਦਿਨ ਲੈ ਜਾਣਗੇ। 15-20 ਦਿਨਾਂ ਦੇ ਵਿੱਚ ਉੱਤੋਂ ਕੌੜ ਤੁੰਮਾ ਜਮਾਂ ਸੁੱਕ ਜੂਗਾ, ਠੀਕ ਹੈ। ਐਂ ਹੋ ਜੂਗਾ ਇਹ ਸੁੱਕ ਕੇ ਜਮਾਂ, ਠੀਕ ਹੈ। ਜਦੋਂ ਸੁੱਕ ਗਿਆ, ਉਦੋਂ ਬਾਅਦ ਮਿਕਸੀ ਦੇ ਵਿੱਚ ਇਹਨੂੰ ਪਾਊਡਰ ਬਣਾ ਕੇ ਕੰਚ ਦੇ ਬਰਤਨ 'ਚ ਸਟੋਰ ਕਰਕੇ ਰੱਖ ਲਿਓ, ਠੀਕ ਹੈ। ਜੇ ਬੱਚੇ ਨੂੰ ਦੇਣਾ ਤਾਂ ਇੱਕ ਚੁਟਕੀ, ਦੋ ਚੁਟਕੀਆਂ, ਜੇ ਆਪਾਂ ਲੈਣਾ ਇੱਕ ਚਮਚੇ ਦਾ ਚੌਥਾ ਹਿੱਸਾ, ਠੀਕ ਹੈ। ਇਹਦੇ ਨਾਲ ਕਦੇ ਵੀ ਤੁਹਾਨੂੰ, ਠੀਕ ਹੈ, ਜਿਵੇਂ ਹੁਣ ਬੱਚਿਆਂ ਨੂੰ ਲਾ ਲਾ, ਪੇਟ ਦੀ ਕੋਈ ਵੀ ਬਿਮਾਰੀ ਹੋ ਗਈ, ਕਦੇ ਲੈਟਰਿੰਗਾਂ ਲੱਗ ਗਈਆਂ, ਕਦੇ ਕਿਵੇਂ, ਠੀਕ ਹੈ, ਪਾਚਨ ਤੰਤਰ ਓਕੇ ਰਹੂਗਾ, ਭੁੱਖ ਲੱਗਦੀ ਰਹੂ, ਗੈਸ ਤੇਜ਼ਾਬ ਨਹੀਂ ਬਣਦਾ, ਠੀਕ ਹੈ, ਕੋਲੇਸਟ੍ਰੋਲ ਸੈੱਟ ਰਹੂਗਾ, ਖੂਨ ਸਾਫ਼ ਰਹੂਗਾ, ਕਬਜ਼ੀ ਨਹੀਂ ਹੁੰਦੀ, ਬਵਾਸੀਰ ਨਹੀਂ ਹੁੰਦਾ, ਯੂਰਿਕ ਐਸਿਡ ਨਹੀਂ ਵੱਧਦਾ, ਠੀਕ ਹੈ। ਤਾਂ ਬਹੁਤ ਸਾਰੀਆਂ ਸਮੱਸਿਆਵਾਂ ਕੱਟੀਆਂ ਜਾਣਗੀਆਂ। 15 ਦਿਨਾਂ 'ਚ 15 ਰੋਗ ਕੱਟੇ ਜਾਣਗੇ, ਠੀਕ ਹੈ। ਤਾਂ ਬੱਚਿਆਂ ਵਾਸਤੇ ਤੁਹਾਨੂੰ ਦੱਸਤਾ ਇੱਕ ਚੁਟਕੀ, ਦੋ ਚੁਟਕੀ, ਤੇ ਆਪਾਂ ਇੱਕ ਚਮਚੇ ਦਾ ਚੌਥਾ ਹਿੱਸਾ ਲੈ ਸਕਦੇ ਹਾਂ। ਫਿਰ ਯੂਰਿਕ ਵਾਸਤੇ ਸਪੈਸ਼ਲ ਆਪਾਂ ਕਿਵੇਂ ਕਰ ਸਕਦੇ ਹਾਂ ਇਹਨੂੰ? ਇਹ ਇੱਕ ਕਿਰਿਆ ਕੌੜ ਤੁੰਮਾ ਜਿਹੜਾ ਪੀਲੇ ਰੰਗ ਦਾ, ਇੰਨਾ ਲੈ ਲਓ, ਇਹਨੂੰ ਕੱਟ ਕੇ, ਠੀਕ ਹੈ, ਇਹਦੇ ਬੀਂ ਕੱਢ ਕੇ ਤਾਂ ਇਹਨੂੰ ਖਾਲੀ ਕੜਾਹੀ ਦੇ ਵਿੱਚ ਕੁਝ ਵੀ ਨਹੀਂ ਪਾਉਣਾ, ਨਾ ਪਾਣੀ ਨਾ ਘਿਓ, ਵੈਸੇ ਭੁੰਨਣਾ। 250 ਗ੍ਰਾਮ ਬਦਾਮ ਲੈ ਲਓ, ਦੋ ਕੌੜ ਤੁੰਮੇ ਲੈ ਲਓ ਇਹ, ਠੀਕ ਹੈ। ਤਾਂ ਉਦੋਂ ਬਾਅਦ ਇਹਨਾਂ ਨੂੰ ਦੋਨਾਂ ਨੂੰ ਸੁਕਾ ਕੇ ਕੜਾਹੀਏ ਦੇ ਵਿੱਚ ਠਾਰ ਕੇ ਤਾਂ ਕੁੱਟ ਲਓ ਕੁੰਡੇ ਦੇ ਵਿੱਚ। 250 ਗ੍ਰਾਮ ਬਦਾਮ ਤੇ ਦੋ ਕੌੜ ਤੁੰਮੇ ਕੁੱਟ ਕੇ, ਪੀਸ ਕੇ, ਪਾਊਡਰ ਬਣਾ ਕੇ, ਠੀਕ ਹੈ, ਇਹਦਾ ਅੱਧਾ ਚਮਚ ਸਵੇਰੇ ਸ਼ਾਮ ਲੈਣ ਲੱਗ ਜਾਓ। ਪਹਿਲੇ ਦਿਨ ਹੀ ਯੂਰਿਕ ਐਸਿਡ ਦਾ ਫਰਕ ਪੈ ਜੂਗਾ, ਠੀਕ ਹੈ। ਦੋ ਕੌੜ ਤੁੰਮੇ ਹੁਣ, ਦੋ ਅਗਲੀ ਵਾਰ, ਦੋ ਵਾਰੀ ਰਿਪੀਟ ਕਰ ਲਿਓ, ਜਮਾ ਕੰਮ ਓਕੇ ਹੋ ਜੂਗਾ, ਠੀਕ ਹੈ। ਫਿਰ ਤੀਜਾ ਆਪਾਂ ਕੀ ਕਰ ਸਕਦੇ ਹਾਂ? ਇਹਨਾਂ ਨੂੰ ਕੌੜ ਤੁੰਮਿਆਂ ਨੂੰ ਕੱਟ ਲਓ, ਫਾੜੀਆਂ ਕਰ ਲਓ, ਵਿੱਚ 50 ਗ੍ਰਾਮ ਮੇਥੀ ਦਾਣਾ, 50 ਗ੍ਰਾਮ ਅਜਵਾਇਣ, 10 ਗ੍ਰਾਮ ਆਪਣਾ ਨਾਰਮਲ ਚਿੱਟਾ ਨਮਕ, 10 ਗ੍ਰਾਮ ਸੈਂਧਾ ਨਮਕ ਅਤੇ 10 ਗ੍ਰਾਮ ਕਾਲਾ ਨਮਕ।
ਸਾਰੀਆਂ ਚੀਜ਼ਾਂ ਪਾ ਕੇ ਤਾਂ ਇੱਕ ਕੰਚ ਦੇ ਬਰਤਨ 'ਚ ਪਾ ਕੇ ਰੱਖ ਦਿਓ, ਹਿਲਾ ਕੇ ਸਮਾਰ ਕੇ। 10 ਦਿਨਾਂ ਬਾਅਦ ਕੱਢੋਗੇ, ਉਸ ਤੋਂ ਬਾਅਦ ਇਹਦੇ ਬੀਂ ਕੱਢ ਕੇ ਤਾਂ ਫੇਰ 5-7 ਦਿਨ ਸੁਕਾ ਲਓ, ਜਦੋਂ ਜਮਾਂ ਸੁੱਕ ਗਿਆ ਪਾਊਡਰ ਬਣਾ ਲਓ, ਉਹ ਪਾਊਡਰ ਵੀ ਤੁਸੀਂ ਵਰਤ ਸਕਦੇ ਹੋ। ਤਿੰਨ ਤਰੀਕਿਆਂ ਨਾਲ ਆਪਾਂ ਕੌੜਤੁੰਮੇ ਵਰਤ ਸਕਦੇ ਹਾਂ। ਕਦੇ ਵੀ ਤੁਹਾਡੇ ਪੇਟ ਦੀ ਕੋਈ ਵੀ ਬਿਮਾਰੀ ਨਹੀਂ ਲੱਗਣੀ, ਗੈਸ, ਕਬਜ਼, ਠੀਕ ਹੈ, ਐਸੀਡਿਟੀ ਹੋ ਗਈ, ਪਾਚਨ ਤੰਤਰ ਓਕੇ ਰਹੂਗਾ, ਭੁੱਖ ਲੱਗਦੀ ਰਹੂਗੀ, ਖੂਨ ਸਾਫ਼ ਰਹੂਗਾ, ਕੋਲੇਸਟ੍ਰੋਲ ਸੈੱਟ ਰਹੂਗਾ, ਠੀਕ ਹੈ, ਤਾਂ ਸ਼ੂਗਰ ਨਹੀਂ ਰਹਿੰਦਾ, ਕਬਜੀ, ਬਵਾਸੀਰ, ਇੰਨੇ ਰੋਗ ਟੁੱਟ ਜਾਂਦੇ ਆ। ਆਪਾਂ ਤਾਂ ਹੀ ਕਿਹਾ ਤੁਹਾਨੂੰ ਵੀ ਆਏ ਸਾਲ, ਠੀਕ ਹੈ, ਪੰਜ ਕੌੜਤੁੰਮਿਆਂ ਦਾ ਇੱਕ ਪਰਿਵਾਰ ਨੂੰ ਚੂਰਨ ਬਹੁਤ ਰਹਿੰਦਾ। ਜੇ ਆਪਾਂ ਡੇਲੀ ਤੌਰ 'ਤੇ ਵਰਤ ਸਕਦੇ ਹਾਂ ਤਾਂ ਕਦੇ ਵੀ ਆਪਾਂ ਨੂੰ ਡਾਕਟਰ ਕੋਲੇ ਜਾਣ ਦੀ ਲੋੜ ਨਹੀਂ ਪੈਂਦੀ, ਠੀਕ ਹੈ, ਪੇਟ ਦੀ ਬਿਮਾਰੀ ਵਾਸਤੇ, ਠੀਕ ਹੈ। ਤਾਂ ਜੇ ਨਹੀਂ ਪੰਜ ਦਾ ਬਣਾਉਣਾ, ਤੁਸੀਂ ਇੱਕ ਦੋ ਦਾ ਬਣਾ ਕੇ ਰੱਖ ਸਕਦੇ ਹੋ ਜੇ ਕਦੇ ਵਰਤਣਾ। ਜੇ ਡੇਲੀ ਵਰਤਣਾ, ਕੋਈ ਇਹਦਾ ਨੁਕਸਾਨ ਨਹੀਂ, ਡੋਜ਼ ਦੇ ਅੰਦਰ ਫਾਇਦੇ ਫਾਇਦੇ ਹੈ। ਇਸ ਕਰਕੇ ਤੁਸੀਂ ਇੱਕ ਦੋ ਦਾ ਵੀ ਬਣਾ ਸਕਦੇ ਹੋ, ਪੰਜ ਦਾ ਵੀ ਬਣਾ ਸਕਦੇ ਹੋ, ਇੱਕ ਸਾਲ ਕੱਟ ਜਾਂਦਾ, ਠੀਕ ਹੈ। ਬਹੁਤ ਵਧੀਆ ਚੀਜ਼ ਹੈ, ਦੇਸੀ ਚੀਜ਼ ਹੈ, ਕੋਈ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ ਨਹੀਂ, ਕੋਈ ਵਰਤ ਸਕਦਾ ਇਹਨੂੰ ਵੀਰ ਭੈਣ ਭਰਾ। ਤੁਹਾਨੂੰ ਤਿੰਨੇ ਤਰੀਕੇ ਦੱਸਤੇ, ਇਸ ਕਰਕੇ ਆਸ ਕਰਦੇ ਹਾਂ ਵੀ ਅੱਜ ਤੋਂ ਹੀ, ਠੀਕ ਹੈ, ਕੌੜਤੁੰਮੇ ਲੈ ਜਾਓ ਤਾਂ ਇਹਨਾਂ ਦਾ ਚੂਰਨ ਬਣਾ ਕੇ ਰੱਖੋ, ਬਹੁਤ ਲਾਹੇਵੰਦ ਹੈ, ਫਾਇਦੇਮੰਦ ਹੈ। ਓਕੇ ਜੀ।